ਮੇਰੇ ਵੀਰ ਪੱਤਰਕਾਰ ਭਾਈਓ, ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਸਤਿਕਾਰਯੋਗ ਸਾਡੇ ਭੈਣ ਜੀ ਰਾਜਵਿੰਦਰ ਕੌਰ ਖਹਿਰਾ ਜੀ, ਕਿਉਂਕਿ ਇਹ ਜੋ ਕੁਝ ਵੀ ਅੱਜ ਮੈਨੂੰ ਦੇਖਣ ਦਾ ਮੌਕਾ ਮਿਲਿਆ ਹੈ, ਜੋ ਵੀ ਮੈਂ ਅੱਜ ਬਣਿਆ ਹਾਂ, ਇਹ ਕੇਵਲ ਤਾਂ ਕੇਵਲ ਆਪਣੇ ਪਾਰਟੀ ਦੇ ਕਾਰਜਕਰਤਾ ਦੀ ਮਿਹਨਤ ਔਰ ਲਗਨ ਦੇ ਨਾਲ, ਚਾਹੇ ਕੋਈ ਵਿਧਾਇਕ ਹੈ, ਚਾਹੇ ਕੋਈ ਮਿਨਿਸਟਰ ਹੈ,
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ 500, 1000 ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ, ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਚਾਹੇ ਕੋਈ ਚੇਅਰਮੈਨ ਹੈ, ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਜਲੰਧਰ ਵੈਸਟ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ। ਉਸ ਦੇ ਬਾਅਦ ਹੀ, ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਪ੍ਰੈਰੋਗੇਟਿਵ ਹੁੰਦਾ ਕਿ ਉਹ ਜਿਸ ਨੂੰ ਚਾਹਣ ਮਿਨਿਸਟਰ ਬਣਾ ਸਕਦੇ ਹਨ, ਉਹਨਾਂ ਨੇ ਇਲੈਕਸ਼ਨ ਦੇ ਵਿੱਚ ਹੀ ਡਿਕਲੇਅਰ ਕਰਤਾ ਸੀ ਕਿ ਤੁਸੀਂ ਭਗਤ ਜੀ ਨੂੰ ਐਮਐਲਏ ਬਣਾਓ, ਮੈਂ ਇਹਨਾਂ ਨੂੰ ਮਿਨਿਸਟਰ ਬਣਾਵਾਂਗਾ। ਅੱਜ ਮੈਂ ਮਹਿਸੂਸ ਕਰ ਰਿਹਾ ਕਿ ਆਮ ਆਦਮੀ ਪਾਰਟੀ ਇੱਕ ਮਿਸਾਲ ਹੈ। ਉਹ ਜੋ ਵੀ ਵਾਅਦਾ ਕਰਦੀ ਹੈ, ਉਸ ਨੂੰ ਪੂਰਾ ਕਰਦੀ ਹੈ। ਈਵਨ ਜੋ ਵਾਅਦੇ ਕੀਤੇ, ਉਹ ਵੀ ਪੂਰੇ ਕੀਤੇ, ਉਹਦੇ ਇਲਾਵਾ ਜੋ ਵਾਅਦੇ ਨਹੀਂ ਕੀਤੇ, ਉਹ ਵੀ ਪਾਰਟੀ ਸਾਡੀ ਵਾਅਦੇ ਪੂਰੇ ਕਰ ਰਹੀ ਹੈ। ਸੋ ਇਸ ਕਰਕੇ ਇਹ ਜਨਤਾ ਵਾਸਤੇ ਇੱਕ ਬਹੁਤ ਵੱਡਾ ਇੱਕ ਅੱਛਾ ਸੰਦੇਸ਼ ਹੈ ਪਾਰਟੀ ਵੱਲੋਂ ਕਿ ਪਾਰਟੀ ਜੋ ਹੈ, ਜੋ ਕਹਿੰਦੀ ਹੈ, ਉਹ ਕਰਦੀ ਹੈਗੀ ਹੈ। ਉਹ ਮੈਂ ਮਿਸਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਬੈਠਾ ਹਾਂ। ਸੋ ਇਸ ਕਰਕੇ ਮੈਂ ਚਾਹਾਂਗਾ ਕਿ ਸਾਰੇ ਹੀ ਜੋ ਪੰਜਾਬ ਦੀ ਜਨਤਾ ਹੈ, ਸਾਥੀ ਹਨ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਚਾਹੀਦਾ ਹੈ। ਜੋ ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਜੋ ਤਿਆਗ ਦੀ ਮੂਰਤੀ ਹਨ, ਜਿਨ੍ਹਾਂ ਨੇ ਆਪਣੀ ਸੀਐਮ ਦੀ ਕੁਰਸੀ ਨੂੰ ਵੀ ਠੋਕਰ ਮਾਰ ਦਿੱਤੀ, ਜਨਤਾ ਦੀ ਭਲਾਈ ਸਮਝਿਆ। ਉਹਨਾਂ ਨੇ ਕਿਹਾ ਕਿ ਅਗਰ ਮੇਰੇ 'ਤੇ ਕੋਈ ਦੋਸ਼ ਹੈ ਤੇ ਮੈਂ ਜਨਤਾ 'ਚ ਜਾਵਾਂਗਾ। ਇਹ ਪ੍ਰੂਫ ਕਰੇਗੀ ਕਿ ਮੈਂ ਗਲਤ ਹਾਂ ਜਾਂ ਠੀਕ ਹਾਂ। ਔਰ ਆਉਣ ਵਾਲੇ ਸਮੇਂ 'ਚ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਵੀ ਬਣੇਗੀ ਔਰ ਦੁਬਾਰਾ ਮੁੱਖ ਮੰਤਰੀ ਸਾਡੇ ਅਰਵਿੰਦ ਕੇਜਰੀਵਾਲ ਜੀ ਬਣਨਗੇ, ਐਸਾ ਮੇਰਾ ਪੂਰਾ ਮੈਨੂੰ ਯਕੀਨ ਹੈ। ਸੋ ਸਾਰੇ ਆਏ ਹੋਏ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੇ ਆ ਕੇ ਸ਼ਾਰਟ ਨੋਟਿਸ ਸਾਡੇ ਸਾਰਿਆਂ ਦੇ ਵਿਚਾਰ ਸੁਣੇ ਨੇ, ਬਹੁਤ ਬਹੁਤ ਧੰਨਵਾਦ। Thank you.
Bhagat ji, ਅੱਜ Balkar ਜੀ ਨਹੀਂ ਆਏ ਇਵੈਂਟ ਤੇ।
ਮੈਂ ਨਾ ਅੱਜ ਪੱਤਰਕਾਰ ਵੀਰਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਅੱਜ ਮੈਂ ਮਿਨਿਸਟਰ ਬਣਨ ਦੇ ਬਾਅਦ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਸਾਰੀਆਂ ਸ਼ੁਭ ਕਾਮਨਾਵਾਂ ਦੇ ਕਾਰਨ ਮੈਂ ਮਿਨਿਸਟਰ ਬਣ ਕੇ ਅੱਜ ਸ਼ਹਿਰ ਵਿੱਚ ਆਇਆ ਹਾਂ, ਆਪਣੇ ਸ਼ਹਿਰ ਦੇ ਵਿੱਚ ਆਇਆ ਹਾਂ। ਔਰ ਮੈਂ ਅੱਜ ਸਿਰਫ ਇੰਨਾ ਹੀ ਧੰਨਵਾਦ ਕਰਨ ਵਾਸਤੇ ਆਪਣੇ ਵਰਕਰਾਂ ਦਾ ਆਇਆ ਹਾਂ।
ਤੁਸੀਂ ਥੋੜਾ ਆਪਣਾ ਪ੍ਰਾਇਓਰਟੀਜ਼ ਦੱਸ ਥੋੜੀ ਪ੍ਰਾਇਓਰਟੀਜ਼ ਤਾਂ ਦੱਸ ਦਿਓ ਕਿ ਕਰਕੇ ਸ਼ਹਿਰ ਦੇ ਲੋਕਾਂ ਨੂੰ ਪ੍ਰੋਮਿਸਸ ਤਾਂ ਦੇ ਦਿਓ, ਪ੍ਰੋਮਿਸਸ ਤਾਂ ਦਿਓ।
ਬਾਕੀ ਜਿਹੜੀਆਂ ਗੱਲਾਂ ਔਰ ਉਹਨਾਂ ਦਾ ਜਿਹੜਾ ਹੈਗਾ ਨਾ, ਜਿਹੜਾ ਹੈਗਾ ਬਾਕੀ ਦੀਆਂ ਗੱਲਾਂ ਆਪਾਂ ਦੇਖੋ ਕਿ ਦੁਬਾਰਾ ਫਿਰ ਮੀਟਿੰਗ ਰੱਖਾਂਗੇ, ਇੱਕ ਪ੍ਰੈਸ ਕਾਨਫਰੰਸ ਉਹ ਕਰਾਂਗੇ।
ਨਹੀਂ, ਕੀ ਤੁਸੀਂ ਏਜੰਡਾ ਕੀ ਲੈ ਕੇ ਚੱਲੋਗੇ ਸ਼ਹਿਰ ਵਾਸਤੇ?
ਸ਼ਹਿਰ ਵਾਸਤੇ ਜੋ ਏਜੰਡਾ ਹੈ, ਦੇਖੋ ਹਰ ਆਦਮੀ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਕਿ ਸ਼ਹਿਰ ਦੀ ਬਿਹਤਰੀ ਕੀਤੀ ਜਾਵੇ, ਔਰ ਜੋ ਵੀ ਪਹਿਲੇ ਮਿਨਿਸਟਰ ਸਨ ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਔਰ ਉਹਦੇ ਬਾਅਦ ਜੋ ਪਹਿਲਾਂ ਵੀ ਹਨ ਉਸ ਤੋਂ ਉਹਨਾਂ ਨੇ ਵੀ ਕੋਸ਼ਿਸ਼ ਕੀਤੀ। ਇਹ ਹੁੰਦਾ, it is continue process, development is continue process ਹੁੰਦਾ ਹੈ। ਉਹ ਸਮੇਂ ਸਮੇਂ ਅਨੁਸਾਰ, ਹਾਂ ਕਿਸੇ ਵੇਲੇ ਜ਼ਿਆਦਾ ਕੋਈ ਲੋੜ ਹੁੰਦੀ ਹੈ ਅਤੇ ਵਿਕਾਸ ਦੀ, ਉਹ ਹੁਣ ਜੋ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਕਾਰਪੋਰੇਸ਼ਨ ਨਾ ਹੋਣ ਦੇ ਕਾਰਨ ਵੀ ਕੁਛ ਥੋੜ੍ਹਾ ਜਿਹਾ ਉਹਦੇ ਕਾਰਨ ਪ੍ਰੋਬਲਮ ਆ ਰਹੀ, ਕਿਉਂਕਿ ਜਿੱਥੇ ਅੱਗੇ ਕੌਂਸਲ ਖੁਦ ਆਪਣਾ ਇਲਾਕਾ ਸੰਭਾਲ ਲੈਂਦਾ ਸੀ, ਹੁਣ ਹਲਕਾ ਵਿਧਾਇਕ ਨੂੰ ਸਾਰੇ ਮਤਲਬ ਕਿ ਕੌਂਸਲ ਦੇ ਹਲਕੇ ਸੰਭਾਲਣੇ ਪੈ ਰਹੇ ਨੇ, ਜਿਹਦੇ ਨਾਲ ਉਹ ਵੈਸੇ ਵੀ ਜੋ ਅਫੀਸਰ ਸਾਹਿਬਾਨ ਨੇ ਉਹਨਾਂ ਦਾ ਵੀ ਜੇ ਕੰਟਰੋਲ ਨਾ ਹੋਏ ਤਾਂ ਉਹ ਵੀ ਕੌਂਸਲ ਨਾ ਹੋਣ ਦੇ ਕਾਰਨ ਥੋੜ੍ਹੇ ਬਹੁਤੇ ਮੇਅਰ ਨਾ ਹੋਣ ਦੇ ਕਾਰਨ ਥੋੜ੍ਹੇ ਜਿਹੇ ਡਿਲੇ ਕਰ ਰਹੇ ਨੇ। ਪਰ ਕੋਈ ਨਹੀਂ, ਸਮਾਂ ਆਉਣ ਵਾਲਾ ਹੈਗਾ, ਹੁਣ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਔਰ ਮੈਂ ਤੁਹਾਡੇ ਸਾਹਮਣੇ ਸਭ ਦੇ ਕਹਿ ਰਿਹਾ ਹਾਂ ਕਿ ਹੁਣ ਮੇਰੇ ਮਨ 'ਚ ਇੱਕੋ ਹੀ ਖਾਹਿਸ਼ ਹੈਗੀ ਹੈ, ਕੋਸ਼ਿਸ਼ ਹੈਗੀ ਕਿ ਦੇਖੋ we will not spare, ਜਿਹੜਾ ਬੰਦਾ ਕੰਮ ਨਹੀਂ ਕਰੇਗਾ ਕੰਮ ਤਾਂ ਕਰਨਾ ਹੀ ਪਏਗਾ। ਇਸ ਕਰਕੇ ਨਹੀਂ, ਬਲਕਾਰ ਜੀ ਸਾਡੇ ਆਦਰਨੀ ਹੈਗੇ ਨੇ, ਉਹਨਾਂ ਦਾ ਤਾਂ ਮਤਲਬ ਕਿ ਮੈਨੂੰ ਪਤਾ ਉਹਨਾਂ ਬਾਰੇ ਨਹੀਂ ਪਤਾ ਹੈਗਾ, ਅਤੇ ਮੈਂ ਤੁਹਾਨੂੰ ਕਿਹਾ it is prerogative of CM, ਅਤੇ ਇਸ ਕਰਕੇ ਅਸੀਂ ਤਾਂ ਇੰਟਰਫੇਅਰ ਨਹੀਂ ਕਰ ਸਕਦੇ, ਨਾ ਉਸ ਬਾਰੇ ਕਮੈਂਟਸ ਕਰ ਸਕਦੇ ਹੈਗੇ ਹਾਂ।
ਤੁਹਾਨੂੰ ਲੱਗਦਾ ਬਲਕਾਰ ਜੀ ਦੀ ਇਸੇ ਕਰਕੇ ਛੁੱਟੀ ਹੋਈ ਹੈ?
ਇੱਕ ਭਗਤ ਜੀ, ਇਹ ਦੱਸੋ, 2017 ਚ ਅਰਵਿੰਦ ਕੇਜਰੀਵਾਲ ਹੋਰਾਂ ਨੇ ਜਲੰਧਰ ਕਿਹਾ ਸੀਗਾ ਬਈ punjab ਨੂੰ ਦਲਿਤ ਡਿਪਟੀ ਸੀਐਮ ਦੇਵਾਂਗੇ ਜਦੋਂ ਸਰਕਾਰ ਬਣੇਗੀ।
ਬਾਅਦ ਚ ਕਰਾਂਗੇ, ਹੁਣ ਤਾਂ ਖੁਸ਼ੀ ਦਾ ਮੌਕਾ।
ਮੈਂ ਤਾਂ ਅੱਜ ਤੁਹਾਨੂੰ ਪਹਿਲੇ ਕਿਹਾ ਹੈਗਾ,
ਟੀਨੂ ਭਾਜੀ, ਇੱਕ ਮਿੰਟ ਗੱਲ ਕਰ ਲੈਣ ਦਿਓ। ਭਾਜੀ, ਮੇਰੀ ਗੱਲ ਸੁਣੋ।
ਤਾਂ ਤੁਹਾਡਾ
ਤੁਹਾਨੂੰ ਸੁਰਿੰਦਰ ਜੀ,
punjab ਨੀਡ
ਅੱਜ ਤਾਂ ਲੱਡੂ
ਸੁਰਿੰਦਰ ਜੀ,
ਦਲਿਤ ਇੱਕ
ਲੱਡੂ ਤੁਹਾਨੂੰ ਚਾਹ
ਸੁਰਿੰਦਰ ਜੀ,
ਮਿੰਟ ਗੱਲ ਸੁਣ ਲਓ ਮੇਰੀ, ਸਵਾਲ ਦਾ
ਚੂਹ ਪਿਲਾਉਣ ਆਏ ਅਸੀਂ।
ਸੁਰਿੰਦਰ ਜੀ, ਹਾਂਜੀ ਹਾਂਜੀ।
ਪੂਰਾ ਜਵਾਬ, ਜਵਾਬ ਜੋ ਮਰਜ਼ੀ ਦੇ ਦਿਓ, ਸਵਾਲ ਸੁਣ। Punjab need deputy CM, Dalit deputy CM or not?
ਬਹੁਤ ਜਲਦੀ ਬਣੂਗਾ ਜੋ ਪਾਰਟੀ ਨੇ।
ਦੇਖੋ ਹੁੰਦਾ ਕੀ ਹੈਗਾ ਕਿ ਕਦੇ ਵੀ ਕੋਈ ਕੰਮ ਹੋ ਸਕਦਾ ਹੈਗਾ, ਇਹ ਨਹੀਂ ਕਿ ਅਗਰ ਅੱਜ ਨਹੀਂ ਹੋਇਆ ਤਾਂ ਉਹ ਹੋਣਾ ਹੀ ਨਹੀਂ ਹੈਗਾ। ਕੋਈ ਵੀ ਕੰਮ ਅਗਰ ਅੱਜ ਨਹੀਂ ਹੋਇਆ ਤਾਂ ਸੁਰਿੰਦਰ ਜੀ ਸਰਕਾਰ 5 ਸਾਲ ਵਾਸਤੇ ਬਣੀ ਹੈ, ਜੋ ਤੁਸੀਂ ਕਹਿ ਰਹੇ ਹੋ ਹੋ ਸਕਦਾ ਇਹ ਸਾਡੇ ਨਾਲੋਂ ਜ਼ਿਆਦਾ ਉਹ ਚਿੰਤਾ ਕਰਦੇ ਹੋਣ ਅਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਵੀ ਸਾਡੀ ਮੰਗ ਪੂਰੀ ਕਰ ਦੇਣ। ਤੁਹਾਡਾ ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।